ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਬਹੁਤ ਝੋਨੇ ਤਾਂ ਲੱਗ ਗਏ ਤੇ ਹੁਣ ਟਾਈਮ ਹੈ ਜਿਹੜਾ ਉਹਨਾਂ 'ਚ ਨਾ ਰੇਹਾਂ ਪਾਉਣ ਦਾ ਹੈ। ਵੀ ਮੰਨ ਕੇ ਚੱਲੋ ਜਿਹੜੇ ਝੋਨਿਆਂ ਨੂੰ ਹਫਤਾ 10 ਦਿਨ ਹੋ ਗਏ, ਉਹਨਾਂ 'ਚ ਰੇਹ ਪਾਉਣ ਦਾ ਟਾਈਮ ਹੈ, ਪਹਿਲੀ ਰੇਹ। ਤੇ ਗੱਲਾਂ ਚੱਲਦੀਆਂ ਵੀ ਪਹਿਲੀ ਰੇਹ ਨਾਲ ਕੀ ਕੁਛ ਪਾਈਏ, ਉਹ ਆਪਾਂ ਅੱਜ ਕਰਨੀ ਹੈ ਗੱਲ ਵੀ ਆਪਾਂ ਪਹਿਲੀ ਜਿਹੜੀ ਆਪਾਂ ਰੇਹ ਪਾਉਣੀ ਹੈ ਝੋਨੇ ਨੂੰ, ਉਹਦੇ 'ਚ ਕੀ ਪਾਈਏ, ਕੀ ਰਲਾ ਕੇ ਪਾਈਏ, ਤੇ ਆਪਾਂ ਉਹ ਦੱਸਦੇ ਹਾਂ ਅੱਜ ਆਪਣਾ ਤਜਰਬਾ ਜਿਹੜਾ ਆਪਾਂ ਕੰਮ ਕਰਦੇ ਹਾਂ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਚਲੋ ਕਰੀਏ video ਸ਼ੁਰੂ। ਹਾਂਜੀ, ਹੁਣ ਜਿਵੇਂ ਆਹ ਝੋਨਾ ਹੁਣ ਲੱਗਿਆ ਵਾ ਹੈ, ਇਹਨੂੰ ਅੱਜ ਜਿੱਦੇ video ਬਣਦੀ ਆ ਉਹਦੇ ਇਹਨੂੰ ਹੋ ਜੇ 5 ਦਿਨ ਹੋਏ ਆ ਲੱਗੇ ਨੂੰ। ਵੇਖ ਲਓ ਹੁਣ ਤੁਸੀਂ ਵੀ ਝੋਨਾ ਹੀ ਲੱਗਦੇ ਤੇ ਬੁਰਕੇ ਜਿਹੇ ਪੈ ਗਏ ਸੀ ਦੋ ਕੁ, ਝੋਨਾ ਚੱਲ ਪਿਆ। ਤੇ ਜੇ ਆਪਾਂ ਇੱਥੇ ਪਾਣੀ ਦੀ ਗੱਲ ਕਰੀਏ ਤੇ ਪਾਣੀ ਕੋਈ ਐਡੇ ਚੰਗੇ ਨਹੀਂ ਗੇ। ਤੇ ਠੀਕ ਆ, ਫਸਲ ਨੂੰ ਮੰਨਦੇ ਆ, ਪਰ ਉਹ ਗੱਲ ਨਹੀਂ ਗੀ, ਠੰਡਾ ਪਾਣੀ ਨਹੀਂ ਗਾ, ਵੱਡੇ ਬੋਰ ਆ। ਤੇ ਮੀਂਹ ਮੂੰਹ ਪੈ ਜਾਂਦਾ ਤੇ ਨਾਲ ਦੀ ਨਾਲ ਚੱਲ ਪੈਂਦਾ ਝੋਨਾ। ਤੇ ਇਹਦੇ 'ਚ ਹੁਣ ਆਪਾਂ ਪਹਿਲੀ ਯੂਰੀਆ ਨਾਲ ਕੀ ਪਾਵਾਂਗੇ? ਪਹਿਲੀ ਗੱਲ ਤਾਂ ਇਹਦੇ 'ਚ ਦਵਾਈ ਹੁਣ ਪਊਗੀ ਜਦੋਂ ਇਹ ਪੂਰਾ ਚੱਲ ਪਿਆ, ਤੇ ਉਦੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਯੂਰੀਆ। ਯੂਰੀਆ ਆਪਾਂ ਪਾਵਾਂਗੇ ਅੱਧਾ ਗੱਟਾ ਕਿੱਲੇ ਦਾ, ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਹਜੇ ਇਹ ਚੱਲਿਆ ਹੀ ਆ ਝੋਨਾ ਤੇ ਇਹ ਜ਼ਿਆਦਾ ਯੂਰੀਆ ਦੀ ਲੋੜ ਵੀ ਨਹੀਂ ਕੋਈ, ਤੇ ਜ਼ਿਆਦਾ ਯੂਰੀਆ ਪਾਉਣ ਦੀ ਹੁਣ ਕੋਈ ਫਾਇਦਾ ਵੀ ਨਹੀਂ ਗਾ। ਤੇ ਅੱਧਾ ਗੱਟਾ ਯੂਰੀਆ ਪਾਵਾਂਗੇ ਆਪਾਂ ਤੇ ਇਹਦੇ 'ਚ ਆਪਾਂ ਜਿੰਕ ਪਾਵਾਂਗੇ ਰਲਾ ਕੇ, ਹੋਰ ਆਪਾਂ ਕੁਛ ਨਹੀਂ ਪਾਉਣਾ ਇਹਦੇ 'ਚ। ਪਹਿਲੀ ਰੇਹ ਨਾਲ ਜਿੰਕ ਪਾਵਾਂਗੇ। ਤੇ ਇਹ ਜੇ ਝੋਨਾ, ਮੈਂ ਤੁਹਾਨੂੰ ਝੋਨਾ ਵੀ ਦੱਸ ਦਿੰਦਾ, ਇਹ ਬਾਸਮਤੀ ਝੋਨਾ ਹੈ 17-18। ਇਹਨੂੰ ਸਾਰਾ ਇਹ ਬਾਸਮਤੀ ਹੈ। ਤੇ ਇਹਦੇ 'ਚ ਆਪਾਂ ਯੂਰੀਆ 'ਚ ਜਿੰਕ ਵੀ ਪਾਵਾਂਗੇ ਆਪਾਂ ਸਲਫੇਟ 33%, ਕਿਉਂਕਿ ਪਹਿਲੀ ਰੇਹ ਨਾਲ ਜਿੰਕ ਹੀ ਪਾਉਣ 'ਚ ਫਾਇਦਾ ਹੈ। ਤੇ ਉਦੋਂ ਬਾਅਦ ਤਾਂ ਹੋਰ ਸਮਾਨ ਜਿਹੜਾ ਕੋਈ ਪਾਉਣਾ ਹੁੰਦਾ ਪਾਈ ਜਾਂਦੇ ਆ। ਤੇ ਆਪਦਾ ਜਿਵੇਂ ਕਿਸੇ ਦਾ ਕੋਈ ਹੈਗਾ ਮਨ, ਕੋਈ ਕੁਛ ਪਾਉਂਦਾ, ਕੋਈ ਕੁਛ ਪਾਉਂਦਾ, ਆਪਾਂ ਤਾਂ ਕਿਸੇ ਬਾਰੇ ਕੀ ਕਹਿ ਸਕਦੇ ਹਾਂ। ਤੇ ਜ਼ਰੂਰ ਜੇ ਕਿਸੇ ਦਾ ਲੋਟ ਆਉਂਦਾ ਬਈ, ਕਿਸੇ ਦਾ ਮਨ ਬੱਝਾ ਹੁੰਦਾ, ਕਈ ਵਾਰੀ ਹੁੰਦਾ ਵੀ ਹਰ ਇੱਕ ਰੇਹ ਨਾਲ ਕੁਛ ਨਾ ਕੁਛ ਪਾਉਣਾ ਹੈ। ਬਹੁਤ ਭਰਾ ਇਹੋ ਜਿਹੇ ਹੋਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹਰ ਇੱਕ ਯੂਰੀਆ ਦੇ ਨਾਲ ਕੁਛ ਨਾ ਕੁਛ ਪਾਉਣਾ ਹੈ। ਕਈ ਵਾਰੀ ਹੁੰਦਾ ਜਿਵੇਂ ਜਿੰਕ ਪਾਤੀ, ਉਦੋਂ ਬਾਅਦ ਯੂਰੀਆ ਪਾਈ ਜਾਂ ਕੀੜੀ ਵਾਲੀ ਦਵਾਈ ਪਾਤੀ, ਉਦੋਂ ਬਾਅਦ ਯੂਰੀਆ ਪਾਈ, ਕੋਈ ਪਾਊਡਰ ਪਾਤਾ, ਉਦੋਂ ਬਾਅਦ ਯੂਰੀਆ ਪਾਈ, ਕੁਛ ਹੋਰ ਪਾਤਾ ਗਰੋਥ ਵਾਸਤੇ। ਐਂ ਹੁੰਦਾ ਜੇ ਚਾਰ ਵਾਰੀ ਰੇਹ ਪਾਉਂਦੇ ਤਾਂ ਚਾਰ ਵਾਰੀ ਕੁਛ ਨਾ ਕੁਛ ਰਲਾ ਕੇ ਪੈ ਜਾਂਦਾ। ਤੇ ਆਪਾਂ ਬਾਹਲਾ ਕੁਛ ਨਹੀਂ ਪਾਉਂਦੇ ਹੁੰਦੇ। ਜੇ ਹੁਣ ਬਾਸਮਤੀ ਇਹਦੇ 'ਚ ਜ਼ਰੂਰ ਝੰਡੇ ਰੋਗ ਤੋਂ ਤੇ ਇੱਕ ਆਹ ਜਿਹੜਾ ਆਪਾਂ ਜੈਂਕ ਪਾਉਣੀ ਹੈ, ਜੈਂਕ ਤਾਂ ਪਾਉਣੀ ਚਾਹੀਦੀ ਹੈ, ਕਿਉਂਕਿ ਜੈਂਕ ਦੀ ਘਾਟ ਆ ਜਾਂਦੀ ਹੈ, ਫਿਰ ਆਪਾਂ ਕਹਿ ਦਿੰਦੇ ਹਾਂ ਵੀ ਗੱਲ ਨਹੀਂ ਬਣੀ ਝਾੜ ਦੀ ਜਾਂ ਕੁਆਲਿਟੀ ਨਹੀਂ ਬਣੀ ਦਾਣਿਆਂ ਦੀ। ਇਹ ਚੀਜ਼ਾਂ 'ਤੇ ਬਹੁਤ ਅਸਰ ਪੈਂਦਾ ਇਹਦਾ। ਤੇ ਬਾਕੀ ਹੋਰ ਕੁਛ ਪਾਉਣ ਦਾ ਇਰਾਦਾ ਆਪੋ ਆਪਣੀ ਮਰਜ਼ੀ ਆ, ਕੋਈ ਆਪਾਂ ਜ਼ਰੂਰੀ ਨਹੀਂ। ਕਈ ਵਾਰੀ ਐਂ ਹੁੰਦਾ ਆਹ ਚੀਜ਼ ਪਾ ਦਿਓ ਤੇ ਬਈ ਐਂ ਹੋ ਜਾਂਦਾ। ਕੁਛ ਨਹੀਂ ਹੁੰਦਾ ਬਈ, ਜੇ ਸਹੀ ਟਾਈਮ 'ਤੇ ਕੋਈ ਮੀਂਹ ਕਣੀ ਪੈ ਜੇ ਤੇ ਰੇਹ ਕੰਡਾ ਆਪਾਂ ਸਹੀ ਟਾਈਮ 'ਤੇ ਪਾਈ ਜਾਈਏ ਤਾਂ ਵਧੀਆ, ਉਹ ਝੋਨੇ ਵਧੀਆ ਝੜ ਜਾਂਦੇ ਆ ਤੇ ਜਿਹੜਾ ਕੋਈ ਬਾਹਲਾ ਗੰਦ ਪਿਲ ਪਾਉਂਦਾ ਉਹ ਵੀ ਵਧੀਆ ਝੜ ਜਾਂਦੇ ਆ। ਤੁਸੀਂ ਵੇਖਿਆ ਹੋਊਗਾ ਆਪਦੇ ਪਿੰਡ 'ਚ ਹੀ ਕੋਈ ਤਜਰਬੇ ਕਰਦੇ, ਕਈ ਭਰਾ ਤਾਂ ਵੀ ਆਪਦੀ ਕਸਰ ਨਹੀਂ ਛੱਡਦੇ। ਵੈਸੇ ਉਹ ਕੋਈ ਚਾਅ ਨਹੀਂ ਹੁੰਦਾ ਉਹਨਾਂ ਨੂੰ, ਉਹ ਤਾਂ ਆਪਦਾ ਐਂ ਹੁੰਦਾ ਵੀ ਕਿਸੇ ਗੱਲੋਂ ਕੋਈ ਰਹਿ ਨਾ ਜਾਏ, ਵੀ ਐਂ ਨਾ ਹੋ ਜੇ ਵੀ ਝੋਨਾ ਯਾਰ ਆਪਾਂ ਆਹ ਚੀਜ਼ ਨਹੀਂ ਪਾਈ ਤੇ ਆਪਣਾ ਤਾਂ ਨਹੀਂ ਨਿਕਲਿਆ। ਤੇ ਕਈ ਮਸਤ ਹੋ ਕੇ ਤੁਰੇ ਫਿਰਦੇ ਹੋਣਗੇ, ਯੂਰੀਆ ਪਾ ਛੱਡਦੇ ਹੋਣਗੇ ਜਾਂ ਕੋਈ ਮਾੜੀ ਮੋਟੀ ਜੈਂਕ ਪਾਤੀ ਤੇ ਉਹਨਾਂ ਦੇ ਝੋਨੇ ਵਧੀਆ ਹੋ ਜਾਂਦੇ ਹੋਣਗੇ। ਬਾਕੀ ਇਹ ਜਿਹੜਾ ਬਈ ਇਹਦਾ ਝਾੜ ਆ ਨਾ ਝੋਨੇ ਦਾ, ਫਸਲ ਦਾ, ਖਾਸ ਕਰਕੇ ਝੋਨੇ ਦਾ, ਵੈਸੇ ਤਾਂ ਕਣਕ ਦਾ ਵੀ, ਤੇ ਇਹ ਮੌਸਮ 'ਤੇ ਜ਼ਿਆਦਾ ਨਿਰਭਰ ਆ। ਜੇ ਹੁਣ ਮੌਸਮ ਸਹੀ ਹੈ ਵੀ ਵਧੀਆ ਟਾਈਮ ਸਿਰ ਮੀਂਹ ਕਣੀ ਪੈ ਗਿਆ ਤੇ ਟਾਈਮ ਸਿਰ ਵੱਢਿਆ ਗਿਆ, ਠੰਡ ਪੈ ਗਈ ਵੱਢਣ ਵੇਲੇ, ਪੱਕਣ ਵੇਲੇ, ਤਾਂ ਬਈ ਝਾੜ ਆਟੋਮੈਟਿਕ ਹੀ ਬਣ ਜਾਂਦੇ ਆ। ਬਾਕੀ ਪਰਮਾਤਮਾ ਨੇ ਦੇਣਾ ਹੁੰਦਾ, ਕਿਵੇਂ ਦੇਣਾ ਉਹਨੂੰ ਪਤਾ ਹੈ। ਤੇ ਆਪਾਂ ਤੁਹਾਨੂੰ ਅੱਜ ਦੱਸਿਆ ਵੀ ਆਪਾਂ ਪਹਿਲੀ ਰੇਹ ਨਾਲ ਜੈਂਕ ਪਾਵਾਂਗੇ 33%, ਤੇ ਉਦੋਂ ਬਾਅਦ ਜਦੋਂ ਕੁਝ ਪਾਵਾਂਗੇ ਆਪਾਂ ਵੀਡੀਓ ਬਣਾ ਦਿਆਂਗੇ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।